ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ RUPINDER RIMPI ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ। 25 Lukh ਲਾ ਕੇ ਕਿਉਂ ਕਨੇਡਾ ਭੇਜਦਾ, ਜੇ ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। ਸੋ ਉਮੀਦ ਹੈ ਤੁਸੀਂ ਪਸੰਦ ਕਰੋਗੇ। ਕਿੰਨੇ ਚਾਵਾਂ ਨਾਲ ਸੀ ਕਨੇਡਾ ਵਿੱਚ ਵਿਆਹੀ ਵੇ, ਕਰ ਗਿਆ ਧੋਖਾ ਮੇਰੇ ਨਾਲ ਮੇਰਾ ਮਾਹੀ ਵੇ। ਹਾਏ ਕਿੰਨੇ ਚਾਵਾਂ ਨਾਲ ਸੀ ਕਨੇਡਾ ਵਿੱਚ ਵਿਆਹੀ ਵੇ, ਕਰ ਗਿਆ ਧੋਖਾ ਮੇਰੇ ਨਾਲ ਮੇਰਾ ਮਾਹੀ ਵੇ। ਮੈਂ ਕਮਲੀ ਹੋ ਚੱਲੀ, ਮੈਨੂੰ ਛੱਡ ਗਿਆ ਕੱਲੀ। ਮੈਂ ਕਮਲੀ ਹੋ ਚੱਲੀ, ਮੈਨੂੰ ਛੱਡ ਗਿਆ ਕੱਲੀ। ਤੇਰੀ ਲਾਡੋ ਬੈਠੀ ਰੋਵੇ ਧਾਹਾਂ ਮਾਰ ਬਾਬਲਾ। ਹਾਏ 25 Lukh ਲਾ ਕੇ ਕਿਉਂ ਕਨੇਡਾ ਭੇਜਦਾ, ਜੇ ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। 25 Lukh ਲਾ ਕੇ ਕਿਉਂ ਕਨੇਡਾ ਭੇਜਦਾ, ਜੇ ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। ਹਾਏ ਵਿਕ ਗਈ ਜ਼ਮੀਨ ਨਾਲੇ ਘਰੋਂ ਤੇਰੀ ਧੀ ਗਈ, ਚੰਦਰੀ ਕਨੇਡਾ ਤੇਰਾ ਸਾਰਾ ਖੂਨ ਪੀ ਗਈ। ਵਿਕ ਗਈ ਜ਼ਮੀਨ ਨਾਲੇ ਘਰੋਂ ਤੇਰੀ ਧੀ ਗਈ, ਚੰਦਰੀ ਕਨੇਡਾ ਮੇਰਾ ਸਾਰਾ ਖੂਨ ਪੀ ਗਈ। ਇੱਥੇ ਸੁਣਦਾ ਨਾ ਮੇਰੀ ਕੋਈ ਪੁਕਾਰ ਬਾਬਲਾ। ਹਾਏ 25 Lukh ਲਾ ਕੇ ਕਿਓਂ ਕਨੇਡਾ ਭੇਜਦਾ, ਜੇ ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। 25 Lukh ਲਾ ਕੇ ਨਾ ਕਨੇਡਾ ਭੇਜਦਾ, ਜੇ ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। ਇੰਡੀਆ 'ਚ ਮਿਲੇ ਰੁਜ਼ਗਾਰ ਬਾਬਲਾ। 9815535493 ਆਪਣਾ ਕੰਟੈਕਟ ਨੰਬਰ ਹੈ ਜੀ, 9815535493। Thank you so much.